ਸਤਿ ਸ਼੍ਰੀ ਅਕਾਲ ਦੋਸਤੋ, ਇਸ ਹਿੰਦੂ ਵੀਰ ਨੇ ਜੋ ਕੰਮ ਕੀਤਾ ਹੈ, ਜੋ ਸੱਚ ਲੋਕਾਂ ਦੇ ਸਾਹਮਣੇ ਲਿਆਂਦਾ ਹੈ, ਉਸ ਨੂੰ ਦੇਖ ਕੇ ਸੁਣ ਕੇ ਤੁਸੀਂ ਵੀ ਇਸ ਵੀਰ ਦੀ ਤਾਰੀਫ ਕਰੋਗੇ। ਜੇਕਰ ਹਰ ਕੋਈ ਇਸ ਵੀਰ ਦੀ ਤਰ੍ਹਾਂ ਜਾਗਰੂਕ ਹੋ ਜਾਵੇ ਤਾਂ ਪੰਜਾਬ ਦੇ ਵਿੱਚੋਂ ਵੱਡੀਆਂ ਅਲਾਮਤਾਂ ਦੂਰ ਹੋ ਜਾਣਗੀਆਂ, ਤਾਂ ਉੱਥੇ ਸਰਕਾਰਾਂ ਵੀ ਮਜਬੂਰ ਹੋ ਜਾਣਗੀਆਂ ਲੋਕਾਂ ਦੀ ਆਵਾਜ਼ ਸੁਣਨ ਦੇ ਲਈ ਅਤੇ ਸੁਧਾਰ ਕਰਨ ਦੇ ਲਈ। ਕਿਉਂਕਿ ਹਾਲੇ ਹਰ ਕੋਈ ਸੋਚਦਾ ਹੈ ਕਿ ਮੈਂ ਕੀ ਲੈਣਾ, ਕੋਈ ਹੋਰ ਦੇਖ ਲਵੇਗਾ, ਅਤੇ ਕੋਈ ਹੋਰ ਜਿਹੜਾ ਹੁੰਦਾ ਉਹ ਵੀ ਇਹੀ ਸੋਚਦਾ ਕਿ ਮੈਂ ਕੀ ਲੈਣਾ, ਕੋਈ ਹੋਰ ਦੇਖ ਲੂਗਾ। ਇੱਦਾਂ ਹੀ ਸੋਚਦੇ ਸੋਚਦੇ ਪੰਜਾਬ ਦਾ ਬੇੜਾ ਗਰਕ ਹੋ ਰਿਹਾ, ਪੰਜਾਬ ਦੇ ਵਿੱਚ ਵੱਡਾ ਨੁਕਸਾਨ ਹੋ ਰਿਹਾ। ਦੋਸਤੋ, ਸੱਚ ਕੌੜਾ ਜ਼ਰੂਰ ਹੁੰਦਾ ਹੈ, ਪਰ ਜੇਕਰ ਸੱਚ ਕੌੜੇ ਨੂੰ ਆਪਾਂ ਉਸ ਗਲਤੀ ਨੂੰ ਸੁਧਾਰ ਲਈਏ ਤਾਂ ਆਪਣੇ ਪੰਜਾਬ ਦਾ ਬਹੁਤ ਜ਼ਿਆਦਾ ਸੁਧਾਰ ਹੋ ਸਕਦਾ ਹੈ, ਕਿਉਂਕਿ ਪੰਜਾਬ ਨੂੰ ਇੱਕ ਪਾਸਿਓਂ ਨਹੀਂ ਚਾਰੇ ਪਾਸਿਓਂ ਮਾਰ ਪੈ ਰਹੀ ਹੈ। ਚਾਹੇ ਪ੍ਰਵਾਸੀਆਂ ਵੱਲੋਂ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਰੁਜ਼ਗਾਰ ਖਤਮ ਕਰਨ ਦੀ ਗੱਲ ਹੋਵੇ, ਗੁਰੂ ਘਰਾਂ ਦੇ ਵਿੱਚ ਪ੍ਰਵਾਸੀਆਂ ਵੱਲੋਂ ਸਿੱਖਾਂ ਦਾ ਰੂਪ ਧਾਰਨ ਕਰਕੇ ਭੀਖ ਮੰਗਣ ਦੀ ਗੱਲ ਹੋਵੇ, ਜਾਂ ਫਿਰ ਹੋਰ ਅਜਿਹੀਆਂ ਅਲਾਮਤਾਂ, ਨਸ਼ੇ ਦੀ ਗੱਲ ਹੋਵੇ, ਜਾਂ ਫਿਰ ਪੰਜਾਬ ਦੇ ਵਿੱਚ ਇਸ ਸਮੇਂ ਪੈ ਰਹੀ ਪਾਣੀਆਂ ਦੀ ਮਾਰ ਹੋਵੇ, ਵਾਰ-ਵਾਰ ਪੰਜਾਬ ਡੁੱਬਦਾ, ਵਾਰ-ਵਾਰ ਸਰਕਾਰਾਂ ਵੱਲੋਂ ਮੌਕੇ 'ਤੇ ਲੇਪਾ ਪੋਚੀ ਕੀਤੀ ਜਾਂਦੀ ਹੈ, ਪਰ ਇਸ ਦਾ ਪੱਕਾ ਹੱਲ ਨਹੀਂ ਕੀਤਾ ਜਾਂਦਾ। ਜਿਵੇਂ ਕਿ ਅਸੀਂ ਵੀ ਕੱਲ੍ਹ ਮੌਕੇ ਤੋਂ ਗਰਾਊਂਡ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ, ਜਿੱਥੇ ਬੰਨ੍ਹ ਟੁੱਟਣ ਕਿਨਾਰੇ ਅਤੇ ਲੋਕਾਂ ਦਾ ਕਹਿਣਾ ਹੈ ਕਿ ਜਨਵਰੀ ਤੋਂ ਅਪ੍ਰੈਲ ਤੱਕ ਸਰਦੀ ਦੇ ਮੌਸਮ 'ਚ ਦਰਿਆ ਬਿਲਕੁਲ ਸੁੱਕਿਆ ਹੁੰਦਾ, ਉਦੋਂ ਸਰਕਾਰਾਂ ਕਿੱਥੇ ਸੁੱਤੀਆਂ ਹੁੰਦੀਆਂ ਨੇ, ਉਦੋਂ ਕਿਉਂ ਨਹੀਂ ਬੰਨ੍ਹ ਪੱਕੇ ਤੌਰ 'ਤੇ ਬਣਾਏ ਜਾਂਦੇ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਇਹ Amritsar Sahib ਦੀ ਵੀਡੀਓ ਹੈ ਜੋ ਕਿ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਅਤੇ ਉੱਥੇ ਹੀ Amritsar Sahib ਦੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਹਿੰਦੂ ਵੀਰ ਦੀ। ਦੋਸਤੋ, ਉਹਦੇ ਵਿੱਚ ਵੀ ਦੋ ਪੱਖ ਨੇ, ਦੋਵੇਂ ਤੁਹਾਨੂੰ ਦੱਸਦੇ ਆ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਜਦੋਂ ਕੋਈ ਸੱਚ ਦਿਖਾਇਆ ਜਾਂਦਾ, ਕੋਈ ਸੁਧਾਰ ਦੀ ਗੱਲ ਕੀਤੀ ਜਾਂਦੀ ਹੈ, ਤਾਂ ਅਕਸਰ ਬਹੁਤ ਸਾਰੇ ਲੋਕ ਇਸ ਨੂੰ ਧਰਮਾਂ ਨਾਲ ਜੋੜ ਕੇ ਦੇਖ ਲੈਂਦੇ ਨੇ। ਕਿਉਂਕਿ ਜਿਸ ਹਿੰਦੂ ਵੀਰ ਦੀ ਹੁਣ ਵੀਡੀਓ ਦਿਖਾਵਾਂਗੇ, ਉਸ ਨੇ ਇੱਕ ਕੰਮ ਚੰਗਾ ਵੀ ਕੀਤਾ ਹੈ ਅਤੇ ਦੂਜਾ ਬੇਹੱਦ ਗਲਤ ਕੀਤਾ ਹੈ, ਅਤੇ ਜਦੋਂ ਕੁਝ ਲੋਕਾਂ ਵੱਲੋਂ ਉਸ ਦੇ ਦੁਆਰਾ ਕੀਤੇ ਗਏ ਗਲਤ ਕੰਮ ਦੀ ਵਿਰੋਧ ਕੀਤਾ ਗਿਆ, ਜਿਸ ਦੇ ਵਿੱਚ ਉਹ ਪ੍ਰਵਾਸੀਆਂ ਨੂੰ ਕਿਵੇਂ ਸਿਰ ਚੜ੍ਹਾ ਰਿਹਾ ਪੰਜਾਬ ਦੇ ਵਿੱਚ, ਤਾਂ ਕੁਝ ਹਿੰਦੂ ਵੀਰ ਕਹਿਣ ਲੱਗੇ ਕਿ ਉਸ ਵੀਡੀਓ ਦੇ ਵਿੱਚ ਉਹ ਪ੍ਰਵਾਸੀ ਔਰਤ ਜੈ ਮਾਤਾ ਦੀ ਕਰ ਰਹੀ ਹੈ, ਤੁਹਾਨੂੰ ਤਾਂ ਕਰਕੇ ਬੁਰਾ ਲੱਗਿਆ। ਦੋਸਤੋ, ਪੰਜਾਬ ਹੀ ਇਹੋ ਜਿਹੀ ਸਟੇਟ ਹੈ ਜਿੱਥੇ ਸਾਰੇ ਲੋਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ। ਕਿਹੜੇ ਹਿੰਦੂ ਵੀਰ ਨੇ ਜਿਹੜੇ ਗੁਰੂ ਘਰ ਨਹੀਂ ਜਾਂਦੇ ਕਿਸੇ ਸਮਾਗਮ ਦੇ ਵਿੱਚ ਜਾਂ ਫਿਰ ਕਿਸੇ ਦੇ ਖੁਸ਼ੀ ਗਮੀ ਦੇ ਵਿੱਚ? ਹਿੰਦੂ ਵੀਰ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ, ਅਤੇ ਕਿਹੜੇ ਸਿੱਖ ਵੀਰ ਨੇ ਜਿਹੜੇ ਮੰਦਰਾਂ ਦੇ ਵਿੱਚ ਮੰਦਰਾਂ ਦੇ ਵਿੱਚ ਹੋਣ ਵਾਲੇ ਸਮਾਗਮਾਂ ਦੇ ਵਿੱਚ ਨਹੀਂ ਜਾਂਦੇ ਜਦੋਂ ਕਿਸੇ ਉਹਨਾਂ ਦੇ ਕਰੀਬੀ ਦੋਸਤ ਆਂਢੀ ਗੁਆਂਢੀ ਕਿਸੇ ਹਿੰਦੂ ਵੀਰ ਦਾ ਕੋਈ ਸਮਾਗਮ ਹੁੰਦਾ ਹੈ। ਸੋ ਦੋਸਤੋ, ਇਹ ਆਪਸੀ ਭਾਈਵਾਲਤਾ ਹੈ ਜੋ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ। ਪਰ ਕੁਝ ਲੋਕ ਜਦੋਂ ਸੁਧਾਰਾਂ ਦੀ ਗੱਲ ਕੀਤੀ ਜਾਂਦੀ ਹੈ, ਕਿਸੇ ਦੇ ਗਲਤ ਕੰਮ ਨੂੰ ਵਿਰੋਧ ਕੀਤਾ ਜਾਂਦਾ ਤਾਂ ਇੱਥੇ ਧਰਮਾਂ ਦੀ ਗੱਲ ਲੈ ਕੇ ਬਹਿ ਜਾਂਦੇ ਨੇ। ਆਓ ਪਹਿਲਾਂ ਤਾਂ ਉਸ ਹਿੰਦੂ ਵੀਰ ਦੀ ਜੋ ਚੰਗੀ ਗੱਲ ਹੈ, ਜੋ ਚੰਗੀ ਸੋਚ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ।
तेरह से तेरह से अधिक हो, दो सौ हो, दो हज़ार हो, चार हज़ार हो, अभी तक अमृतसर में ही बता रहा हूँ, जिसके भी पचानवे परसेंट से ऊपर नंबर है, जिसके भी, उसको एंड तक पढ़ाई के उसके बाद शादी, हर चीज़ जो वो मांगेगी उसको दी जाएगी। लैपटॉप कुछ भी हो, नब्बे परसेंट के ऊपर, जिनके घर वालों के पास पैसे नहीं है, कोई भी माता रानी की कंजक पढ़ाई के लिए नहीं रहेगी कि बिना पैसों के वो पढ़ नहीं पाई, ऐसा नहीं होगा।
ਸੋ ਜਿੱਥੇ ਇਸ ਹਿੰਦੂ ਵੀਰ ਦੀ ਇਹ ਵਧੀਆ ਸੋਚ ਹੈ ਕਿ ਉਸ ਨੇ ਪੜ੍ਹਾਈ ਦੇ ਵਿੱਚ ਵਧੀਆ ਕੁੜੀਆਂ ਜੋ ਕਿ ਫਾਈਨੈਂਸ਼ਲੀ ਤੌਰ 'ਤੇ ਕਮਜ਼ੋਰ ਨੇ, ਉਹਨਾਂ ਦੇ ਪਰਿਵਾਰ ਕਮਜ਼ੋਰ ਨੇ, ਉਹਨਾਂ ਦੀ ਪੜ੍ਹਾਈ ਦੇ ਵਿੱਚ ਮਦਦ ਕਰਨ ਦੀ ਗੱਲ ਕੀਤੀ ਗਈ ਹੈ, ਇਸ ਕੰਮ ਦੇ ਲਈ, ਇਸ ਸੋਚ ਦੇ ਲਈ ਇਸ ਵੀਰ ਨੂੰ ਵੀਰ ਨੂੰ ਸਲਿਊਟ ਬਣਦਾ। ਪਰ ਉੱਥੇ ਹੀ ਜਿਹੜੀ ਦੂਜੀ ਗੱਲ ਇਸ ਨੇ ਕੀਤੀ ਹੈ, ਉਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਵਿਰੋਧਤਾ ਕਰਦੇ ਹਾਂ, ਕਿਉਂਕਿ ਅਸੀਂ ਜਿਵੇਂ ਕਿ ਤੁਹਾਡੇ ਸਾਹਮਣੇ ਇੱਕ ਮੁਹਿੰਮ ਚਲਾਈ ਹੋਈ ਹੈ ਫੇਕ ਭਿਖਾਰੀਆਂ ਜੋ ਪੰਜਾਬ ਨੂੰ ਬਦਨਾਮ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਅਠਾਨਵੇਂ ਪੁਆਇੰਟ ਅਠਾਨਵੇਂ ਪਰਸੈਂਟ ਪ੍ਰਵਾਸੀ ਹੁੰਦੇ ਨੇ, ਉਹਨਾਂ ਦਾ ਸੱਚ ਲੈ ਕੇ ਆਉਂਦੇ ਹਾਂ। ਪਰ ਇਸ ਵੀਰ ਨੇ ਇੱਕ ਅਜਿਹਾ ਕੰਮ ਕਰ ਦਿੱਤਾ ਕਿ ਜਿਸ ਦੇ ਕਰਕੇ ਇਸ ਦਾ ਵਿਰੋਧ ਕਰਨਾ ਬਣਦਾ ਹੈ। ਕਿਵੇਂ ਇਹ ਪ੍ਰਵਾਸੀਆਂ ਨੂੰ ਪੈਸੇ ਵੰਡ ਰਿਹਾ ਹੈ, ਜਿਸ ਦੇ ਵਿੱਚ ਲਾਈਨ ਦੇ ਵਿੱਚ ਵੀ ਪ੍ਰਵਾਸੀ ਉਹ ਲੱਗੇ ਹੋਏ ਨੇ, ਕਿਉਂਕਿ ਇਹ ਤਾਂ ਪਹਿਲਾਂ ਹੀ ਮਾਣ ਨਹੀਂ, ਪਹਿਲਾਂ ਹੀ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਰਹੇ ਨੇ। ਉੱਥੇ ਇਹ ਵੀਰ ਜਿੱਥੇ ਉਹਨਾਂ ਨੂੰ ਨਿਕੰਮੇ ਕਰ ਰਿਹਾ, ਮੰਗਣ ਦੀ ਆਦਤ ਪਾ ਰਿਹਾ, ਇਹ ਗੱਲ ਗਲਤ ਹੈ। ਪਰ ਦੱਸ ਦਈਏ ਕਿ ਇਸ ਵੀਰ ਦੀ ਇਸ ਗੱਲ ਦਾ ਜਿੱਥੇ ਵਿਰੋਧ ਹੋ ਰਿਹਾ, ਉੱਥੇ ਕੁਝ ਲੋਕ ਇਸ ਸੋਚ ਦੇ ਕਹਿ ਸਕਦੇ ਹਾਂ ਮਾਲਕ ਨੇ ਕਿ ਇਸ ਪ੍ਰਵਾਸੀ ਔਰਤ ਨੇ ਵੀਡੀਓ ਦੇ ਅਖੀਰ ਦੇ ਵਿੱਚ ਜੈ ਮਾਤਾ ਦੀ ਕਿਹਾ, ਤਾਂ ਜਿਹੜੇ ਲੋਕਾਂ ਨੇ ਇਸ ਵੀਰ ਦੇ ਪ੍ਰਵਾਸੀਆਂ ਨੂੰ ਪੈਸੇ ਦੇਣ ਦੇ, ਉਹਨਾਂ ਨੂੰ ਨਿਕੰਮੇ ਕਰਨ ਦੇ ਇਸ ਕੰਮ ਦਾ ਵਿਰੋਧ ਕੀਤਾ, ਤਾਂ ਕੁਝ ਹਿੰਦੂ ਵੀਰ ਕਹਿਣ ਲੱਗੇ ਕਿ ਤੁਹਾਨੂੰ ਜੈ ਮਾਤਾ ਦੀ ਕਹਿਣ ਦੇ ਨਾਅਰੇ ਤੋਂ ਤਕਲੀਫ ਹੈ, ਤੁਸੀਂ ਤਾਂ ਵਿਰੋਧ ਕਰਦੇ ਹੋ। ਸੋ ਦੋਸਤੋ, ਉਹਨਾਂ ਨੂੰ ਆਪਣੀ ਸੋਚ ਦਾ ਦਾਇਰਾ ਵਧਾਉਣਾ ਚਾਹੀਦਾ, ਗਲਤ ਨੂੰ ਗਲਤ ਅਤੇ ਸਹੀ ਨੂੰ ਸਹੀ ਕਹਿਣਾ ਸਿੱਖੋ। ਜਿਹੜਾ ਕੰਮ ਇਸ ਵੀਰ ਨੇ ਸਹੀ ਕੀਤਾ ਉਸ ਦੀ ਅਸੀਂ ਡਟ ਕੇ ਸਪੋਰਟ ਕਰਦੇ ਹਾਂ, ਪਰ ਜਿਹੜਾ ਕੰਮ ਇਹਨੇ ਆਹ ਕੀਤਾ ਇਹਦਾ ਵਿਰੋਧ ਵੀ ਕਰਦੇ ਹਾਂ।
बाबूजी बहुत दानी है, दीवालू है, रोटी भी दे रहे, पैसा भी दे रहे, पानी भी दे रहे। इन्हें बहुत अच्छे हैं, बहुत बढ़िया लगते हैं हमें। हम तब लाइन में लग जाते हैं, लेके पूरी तो रोटी पैसे लेके हम हट जाते हैं।
कितने पैसे देते हैं?
पैसे दो सौ रुपये दिए बाबूजी ने।
हाँ।
बहुत बढ़िया लगा, अच्छा लगा।
हाँ।
ये हमेशा बांटते हैं, ये दानी है, इनकी दे, देने से कमी नहीं करता रब भगवान इनको ज्यादा देते हैं। जय माता की, बोलो जय माता की।
ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਹਿੰਦੂ ਵੀਰ ਨੇ ਕੀ ਉਹ ਕੰਮ ਕੀਤਾ ਜਿਸ ਦੇ ਕਰਕੇ ਇਸ ਨੂੰ ਸਲੂਟ ਕੀਤਾ ਜਾ ਰਿਹਾ, ਇਸ ਦੀ ਚਾਰੇ ਪਾਸਿਓਂ ਤਾਰੀਫ ਹੋ ਰਹੀ ਹੈ, ਕਿਉਂਕਿ ਇਸ ਵੀਰ ਨੇ ਹਿੰਮਤ ਦਿਖਾਈ ਹੈ ਸਰਕਾਰਾਂ ਨੂੰ ਸ਼ੀਸ਼ਾ ਦਿਖਾਉਣ ਦੀ, ਜੋ ਕਿ ਹਰ ਇੱਕ punjabi ਦੇ ਵਿੱਚ ਇਹ ਹਿੰਮਤ ਹੋਣੀ ਚਾਹੀਦੀ ਹੈ, ਫਿਰ ਚਾਹੇ ਉਹ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਜੋ ਵੀ punjabi ਹੈ ਉਸ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਹੈ ਅਤੇ ਗਲਤ ਨੂੰ ਗਲਤ ਕਹਿਣ ਦੇ ਲਈ ਹਮੇਸ਼ਾ ਡਟਣਾ ਚਾਹੀਦਾ ਹੈ। ਕਿਉਂਕਿ ਆਮ ਤੌਰ 'ਤੇ ਜਿਵੇਂ ਪਹਿਲਾਂ ਦੱਸਿਆ ਕਿ ਲੋਕ ਇਹ ਕੰਮ ਦੂਜਿਆਂ 'ਤੇ ਛੱਡ ਦਿੰਦੇ ਨੇ ਕਿ ਮੈਂ ਕਿਉਂ ਕਿਸੇ ਮੁਸੀਬਤ ਦੇ ਵਿੱਚ ਪਵਾਂ। ਦੋਸਤੋ, ਜੇਕਰ ਇਹ ਸੋਚ ਸਾਰੇ ਰੱਖਣਗੇ ਤਾਂ ਪੰਜਾਬ ਦਾ ਰੱਬ ਹੀ ਰਾਖਾ ਹੈ। ਸੋ ਆਓ ਦੇਖੋ ਇਸ ਵੀਰ ਨੇ ਕੀ ਵਧੀਆ ਕੰਮ ਕੀਤਾ ਤੇ ਇਸ ਦੇ ਲਈ ਦੋ ਸ਼ਬਦ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਓ, ਜੋ ਵੀਰ ਨੇ ਇੰਨੀ ਹਿੰਮਤ ਦਿਖਾ ਕੇ ਇਸ ਗੱਲ ਤੇ ਸਰਕਾਰਾਂ ਨੂੰ ਸ਼ੀਸ਼ਾ ਦਿਖਾਇਆ ਹੈ।
ਸਾਡੇ ਪੰਜਾਬ ਦਾ ਭਗਵੰਤ ਮਾਨ ਦੇ ਰਾਜ ਵਿੱਚ ਇਹ ਹਾਲ ਹੈਗਾ ਬੱਚਿਆਂ ਦਾ, ਪੰਜਾਬ ਦੇ ਬੱਚਿਆਂ ਦਾ ਕੀ ਹਾਲ ਕੀਤਾ ਹੈ। ਬੱਚੇ ਸਾਡੇ ਨਸ਼ਿਆਂ ਨਾਲ ਡੁੱਬੇ ਹੋਏ ਹੈ। ਕੋਈ ਪੁੱਛਣ ਵਾਲਾ ਨਹੀਂ ਹੈਗਾ ਪੰਜਾਬ 'ਚ। ਇਹ ਬੱਚੇ ਨੌਜਵਾਨ ਕਿਸ ਤਰ੍ਹਾਂ ਡਿੱਗਦੇ ਪਏ ਹੈ। ਇਹ ਵੀ ਕਿਸੇ ਦੀ ਧੀ ਹੈ। ਤੇ ਨਸ਼ਾ ਵੇਚਣ ਵਾਲਿਆਂ ਨੂੰ ਬਖਸ਼ਿਆ ਕਿਉਂ ਜਾਂਦਾ ਪਿਆ ਪੰਜਾਬ 'ਚ? ਕਿਉਂ ਕਿਉਂ ਨਹੀਂ ਉਹਨਾਂ ਦਾ ਖਾਤਮਾ ਕੀਤਾ ਜਾਂਦਾ ਪਿਆ? ਕਿ ਸਾਡੇ ਧੀਆਂ ਪੁੱਤਰ ਐਸਾ ਡਿੱਗਣ ਪੰਜਾਬ ਦੇ ਵਿੱਚ? ਲੱਖ ਲਾਹਨਤ ਹੈ ਭਗਵੰਤ ਮਾਨ ਤੇਰੇ ਤੇ, ਤੇਰੀ ਸਰਕਾਰ ਤੇ, ਜੇ ਬੱਚੇ ਸਾਡੇ ਰੁਲਦੇ ਪਏ ਆ। ਦੇਖ ਨਸ਼ਿਆਂ ਨਾਲ ਡੁੱਬੇ ਹੋਏ। ਕੀ ਨਸ਼ਾ ਬੰਦ ਨਹੀਂ ਹੁੰਦਾ? ਮੈਨੂੰ ਦੇ ਇੱਕ ਹਫ਼ਤਾ, ਮੈਂ ਸਾਰੇ ਪੰਜਾਬ 'ਚ ਨਸ਼ਾ ਬੰਦ ਕਰਕੇ ਵਾਹੂੰਗਾ। ਜੇ ਆਪਾਂ ਪੰਜਾਬ ਦੀ ਸਰਕਾਰ ਆਪਾਂ ਬਣਾਈ ਹੈ, ਤੁਸੀਂ ਬਣਾਈ ਆਪ ਨੇ, ਤੇ ਬੱਚਿਆਂ ਦਾ ਕੀ ਸੋਚਿਆ ਏ? ਗਲੀ ਗਲੀ 'ਚ ਡਿੱਗਦੇ ਪਏ ਬੱਚੇ, ਹੈ ਕੋਈ ਇਹਨਾਂ ਦਾ ਕੋਈ? ਆਪਣੇ ਤੁਸੀਂ ਘਰ ਭਰਦੇ ਪਏ ਹੋ ਤੇ ਬੱਚਿਆਂ ਬਾਰੇ ਕੀ ਸੋਚਦੇ ਪਏ ਹੋ? ਕੋਈ ਨਹੀਂ ਸੋਚਦਾ ਬੱਚਿਆਂ ਬਾਰੇ, ਸਭ ਆਪੋ ਆਪਣੇ ਪਈ ਹੋਈ ਹੈ। ਕੀ ਇਹ ਬੱਚਿਆਂ ਦਾ ਕੀ ਕਸੂਰ ਹੈ? ਤੇ ਮੈਂ ਕਹਿੰਦਾ ਸਰਕਾਰ ਨੂੰ ਚੇਤਾਵਨੀ ਦਿੰਦਾ ਕਿ ਬੱਚਿਆਂ ਦੇ ਇਹ ਨਸ਼ੇ ਜਿਹੜੇ ਹੈ, ਇਹਨਾਂ ਉੱਪਰ ਪਾਬੰਦੀ ਲਗਾਈ ਜਾਵੇ ਸਖਤੀ ਨਾਲ। ਡੀਸੀ ਸਾਹਿਬ, ਪ੍ਰਸ਼ਾਸਨ ਤੇ ਸ਼ਾਸਨ ਦੋਵੇਂ ਰਲ ਕੇ ਗਲਤ ਕੰਮ ਨਸ਼ਾ ਵਿਕਦਾ ਪਿਆ। ਸ਼ਾਸਨ ਤੇ ਪ੍ਰਸ਼ਾਸਨ ਦੇ ਬਿਨਾਂ ਨਸ਼ਾ ਨਹੀਂ ਵੇਚ ਸਕਦਾ। ਦੇਖੋ ਬੱਚਿਆਂ ਦਾ ਕੀ ਹਾਲ ਹੋਏਗਾ। ਦੇਖੋ ਸਾਰੇ ਘੁਮਾ ਅੰਦਰ ਘੁਮਾ। ਦੱਸੋ ਬਾਈ, ਤੁਸੀਂ ਵੀ ਦੱਸੋ। ਇਹ ਚਿੱਟਾ ਪੀ ਕੇ ਇਹ ਹਾਲ ਹੋਇਆ ਬੱਚਿਆਂ ਦਾ। ਸਾਡਾ ਪੰਜਾਬ ਸਰਕਾਰ ਕੀ ਕਰਦੀ ਵੀ ਹੈ? ਕੁਛ ਨਹੀਂ ਕਰਦੀ ਵੀ। ਸਭ ਆਪਣੇ ਆਪਣੇ ਸੀਟਾਂ ਕੁਰਸੀਆਂ ਲੈ ਕੇ ਬੈਠੀ ਹੋਈ ਹੈ, ਬੱਚਿਆਂ ਦਾ ਕੋਈ ਨਹੀਂ ਸੋਚਦਾ ਪਿਆ।
ਖਲੋਤਾ ਵੀ ਨਹੀਂ ਜਾਂਦਾ।
ਬਾਕੀ ਗਲਤੀ ਮਾਫ।